ਇੱਕ ਨੰਬਰ ਵਾਰਡ 'ਚ ਆਜ਼ਾਦ ਨੇ ਜੀ ਕੁਲਦੀਪ ਕੌਰ, ਦੂਸਰੇ 'ਚ ਪਹਿਲਾਂ ਹੀ ਜਿੱਤ ਗਏ ਸੀ ਨਿਰਵਿਰੋਧ, ਤੀਸਰੇ 'ਚ ਆਪ ਦੀ ਉਮੀਦਵਾਰ ਹੈ ਕੁਲਵਿੰਦਰ ਕੌਰ, ਚੌਥੇ 'ਚ ਸ਼ਕਤੀ ਗੋਇਲ ਨੇ ਆਪ ਦੇ, ਪੰਜ ਦੇ ਵਿੱਚ ਆਜ਼ਾਦ ਉਮੀਦਵਾਰ ਤਰਵਿੰਦਰ ਸਿੰਘ ਹੈ, 6 ਦੇ ਵਿੱਚ, 6 ਤੇ 7 ਦੇ ਵਿੱਚ ਆਪ ਦੇ ਨੇ ਜੀ, 8 ਦੇ ਵਿੱਚ ਆਜ਼ਾਦ ਹੈ, 9 ਦੇ ਵਿੱਚ ਕਾਂਗਰਸ ਦੇ ਉਮੀਦਵਾਰ, 10 ਦੇ ਵਿੱਚ ਆਪ, 11 ਤੇ 12 ਵਿੱਚ ਆਪ, 13 ਵਿੱਚ ਆਜ਼ਾਦ।
ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ, ਜਿਹੜਾ ਤੁਹਾਨੂੰ ਪੀਸਫੁੱਲੀ ਇੱਥੇ ਇਲੈਕਸ਼ਨ ਕਰਵਾਈ ਹੈ ਜੀ। ਤੁਹਾਡੀ ਹਿੰਮਤ ਦੇ ਨਾਲ ਇੱਥੇ ਜਿਹੜੀ ਤੁਹਾਡੀ ਮੌਜੂਦਗੀ ਦੇ ਵਿੱਚ ਪੀਸਫੁੱਲੀ ਹੋਈ ਹੈ ਜੀ।
ਤੇ ਬੜੀ ਚਰਚਾ ਵੀ ਹੋ ਰਹੀ ਹੈ ਸਰ।
ਦੇਖੋ, ਸਭ ਤੋਂ ਪਹਿਲਾ ਸ਼੍ਰੇਅ ਜੇ ਮੈਂ ਦੇਊਂਗਾ ਤਾਂ ਮੈਂ ਪ੍ਰੈਸ ਨੂੰ ਦੇਊਂਗਾ, ਕਿਉਂਕਿ ਬੜੀ ਚੇਤਨ ਪ੍ਰੈਸ ਸੀਗੀ ਐਂਡ ਮੈਨੂੰ ਸਮੇਂ-ਸਮੇਂ ਤੇ ਦੱਸਦੇ ਰਹੇ ਵੀ ਇੱਥੇ ਤੁਹਾਨੂੰ ਆਹ ਚੀਜ਼ ਕਰਨ ਦੀ ਲੋੜ ਹੈ, ਇਸ ਵਾਰਡ ਦੇ ਵਿੱਚ ਇਹ ਹੋ ਸਕਦਾ ਹੈ, ਇੱਥੇ ਆਹ ਸਖਤੀ ਕਰਨ ਦੀ ਲੋੜ ਹੈ। ਸਮੇਂ-ਸਮੇਂ ਤੇ ਮੈਨੂੰ ਜਿਹੜਾ ਸਹਿਯੋਗ ਤੁਹਾਡਾ ਮਿਲਿਆ, ਮੈਂ ਸਦਾ ਤੁਹਾਡਾ ਪ੍ਰੈਸ ਵਾਲਿਆਂ ਦਾ, ਘੱਗੇ, ਸਮਾਣਾ ਤੇ ਪਾਤੜਾਂ ਦੀ ਪ੍ਰੈਸ ਦਾ ਰਿਣੀ ਰਹੂੰਗਾ।
ਵੋਟਰਾਂ ਦਾ ਕਿੰਨਾ ਸਹਿਯੋਗ?
ਦੂਸਰਾ ਜਿਹੜਾ ਸਹਿਯੋਗ ਰਿਹਾ ਹੈਗਾ, ਮੇਰੇ ARO ਸਾਹਿਬ ਨੇ, BDO ਸਾਹਿਬ ਨੇ ਡਿਊਟੀ ਮੈਜਿਸਟਰੇਟ ਕੀਤੀ ਹੈ, EO ਸਾਹਿਬ ਤੇ ਪੁਲਿਸ ਡਿਪਾਰਟਮੈਂਟ ਵੱਲੋਂ SPD ਸੀਗੇ, ਇੰਦਰਪਾਲ ਚੌਹਾਨ DSP ਸੀ, ਤੇ ਜਿਹੜਾ ਐਕਟਿਵ ਸਭ ਤੋਂ ਰੋਲ ਨਿਭਾਇਆ ਉਹ ਇੱਥੋਂ ਦੇ SHO ਸਾਹਿਬ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਵੀ ਉਹਨਾਂ ਨੇ ਸਾਰਾ ਦਿਨ ਜਿਹੜੀ ਘੁੰਮ ਘੁੰਮ ਕੇ ਕੋਈ ਇਸ ਤਰ੍ਹਾਂ ਦਾ ਅਨਸਰ ਨੇੜੇ ਨਹੀਂ ਆਉਣ ਦਿੱਤਾ ਜਿਹੜਾ ਕੋਈ ਖਰਾਬੀ ਕਰ ਸਕਦਾ ਸੀ। ਤੇ ਉਸ ਤੋਂ ਬਾਅਦ ਮੇਰੇ ਸੈਕਟਰ ਅਫਸਰ ਨੇ ਜੀ, ਪੋਲਿੰਗ ਸਟਾਫ ਹੈ, ਮੇਰਾ ਸਟਾਫ ਹੈ, ਇਹਨਾਂ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਜੀ। ਮੈਂ ਕਲੀਅਰ ਮਾਈਂਡ ਰਿਹਾ ਸੀ ਸ਼ੁਰੂ ਤੋਂ ਵੀ ਮੈਂ ਕਿਸੇ ਨਾਲ ਧੱਕਾ ਨਹੀਂ ਹੋਣ ਦਊਂਗਾ। ਇਹ ਸਾਰਾ ਕੁਝ ਤੁਹਾਡਾ ਤੇ ਮੇਰੀ ਸਾਰੀ ਟੀਮ ਦੇ ਸਹਿਯੋਗ ਨਾਲ ਹੀ ਹੋਇਆ, ਮੈਂ ਇਕੱਲਾ ਕੁਝ ਨਹੀਂ ਸੀਗਾ, ਤੁਹਾਡਾ ਸਭ ਦਾ ਸਹਿਯੋਗ ਰਿਹਾ। ਐਂਡ ਸਭ ਤੋਂ ਵੱਡਾ ਸਹਿਯੋਗ ਇੱਥੋਂ ਦੇ ਵੋਟਰਾਂ ਦਾ ਰਿਹਾ, ਜਿਨ੍ਹਾਂ ਨੇ ਕੋਈ ਪੀਸਫੁਲੀ ਜਿਹੜੀ ਆ VOTING ਕੀਤੀ ਹੈ।
ਉਮੀਦਵਾਰ
ਇੱਕ ਇਹ ਹੈਗਾ ਵੀ 77.6% ਜਿਹੜੀ ਹੋ ਗਈ ਆ ਪੋਲਿੰਗ ਤੇ 12 ਬੂਥਾਂ ਤੇ ਚੋਣ ਹੋਈ ਸੀ ਤੇ ਵਧੀਆ ਨਿਬੜ ਗਿਆ ਜੀ। ਮੈਂ ਤੁਹਾਡਾ ਫੇਰ ਧੰਨਵਾਦ ਕਰਦਾ।
ਸਰ, ਉਮੀਦਵਾਰਾਂ ਦਾ ਕੀ ਸਹਿਯੋਗ ਰਿਹਾ?
ਹਾਂਜੀ, ਉਮੀਦਵਾਰਾਂ ਨੂੰ ਦੇਖੋ ਜੀ, ਮੈਂ ਕਲੀਅਰ ਕਹਿ ਦਿੱਤਾ ਸੀ, ਚਾਹੇ ਕਿਸੇ ਮਰਜ਼ੀ ਪਾਰਟੀ ਦੇ ਸੀ, ਵੀ ਮੈਂ ਕਿਸੇ ਨਾਲ ਧੱਕਾ ਨਹੀਂ ਹੋਣ ਦਊਂਗਾ, ਜੋ ਮਰਜ਼ੀ ਹੋ ਜਾਵੇ।
ਕਿਹੜੇ ਪੋਲਿੰਗ ਬੂਥ ਤੇ ਸਭ ਤੋਂ ਵੱਧ ਪਰਸੈਂਟੇਜ ਵੋਟ?
ਨਹੀਂ, ਇਹ ਡਾਟਾ ਮੇਰੇ ਕੋਲ ਹਜੇ ਆਉਣਾ ਜੀ।
ਚਲੋ ਠੀਕ ਹੈ ਜੀ।
ਠੀਕ ਹੈ ਸਰ।
ਤੁਹਾਡਾ ਇੱਕ ਵਾਰ ਫੇਰ ਧੰਨਵਾਦ। ਕਿਸੇ ਦਿਨ ਮੇਰੇ ਕੋਲ ਸਮਾਣੇ ਚਾਹ ਪੀਣ ਆਉਣਾ, ਮੇਰੀ ਗੱਡੀ ਥੋੜ੍ਹੀ ਜਿਹੀ ਢਿੱਲੀ ਸੀ।